Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਵਾਅਦਾ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ, ਹੁਣ ਸਿੱਖਿਆ ਕ੍ਰਾਂਤੀ ਜਿਹੜੀ ਕਿ ਨਜ਼ਰ ਆ ਰਹੀ ਹੈ। ਤਾਂ ਹੁਣ ਪਹਿਲਾ ਜਿਹੜਾ ਕਿ ਸਕੂਲ ਹੈ ਮਿਲ ਗਿਆ ਜਿਹਦਾ ਆਪਦਾ ਸਵੀਮਿੰਗ ਪੂਲ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਖੂਬਸੂਰਤ ਤਸਵੀਰਾਂ ਨੇ School Of Eminence ਦਾ, ਜਿਸ ਦਾ ਅੱਜ ਉਦਘਾਟਨ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿੱਖਿਆ ਮੰਤਰੀ Harjot Bains ਦੇ ਵੱਲੋਂ ਕੀਤਾ ਗਿਆ ਹੈ। ਤਾਂ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਸਿੱਖਿਆ ਮੰਤਰੀ ਮੌਜੂਦ ਨੇ। ਬੈਂਸ ਸਾਹਿਬ, ਤਸਵੀਰਾਂ ਦੇਖ ਕੇ ਲੱਗਦਾ ਨਹੀਂ ਕਿ ਅਸੀਂ ਕਿਸੇ ਇੰਟਰਨੈਸ਼ਨਲ ਸਕੂਲ 'ਚ ਖੜੇ ਹਾਂ ਜਾਂ ਫਿਰ ਸਰਕਾਰੀ ਸਕੂਲ 'ਚ ਖੜੇ ਹਾਂ।
ਜੀ ਹਾਂ, ਇਹੀ ਵਾਅਦਾ ਸੀ ਕਿ ਪੰਜਾਬ ਦੇ ਸਰਕਾਰੀ ਇੱਦਾਂ ਦੇ ਸਰਕਾਰੀ ਸਕੂਲ ਬਣਾਵਾਂਗੇ ਜੋ ਪ੍ਰਾਈਵੇਟ ਨਾਲੋਂ ਵਧੀਆ ਹੋਣਗੇ। ਤੇ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਖੁਦ, ਕਿਉਂਕਿ ਤੁਸੀਂ ਆਪ ਕਹੋ ਤਾਂ ਵੱਖਰੀ ਗੱਲ ਹੈ, ਸਾਰੇ ਜਰਨਲਿਸਟ ਜਿੰਨੇ ਵੀ ਮਿਲ ਰਹੇ ਆ ਉਹ ਖੁਦ ਦੇਖ ਕੇ ਹੈਰਾਨ ਨੇ। ਤੇ ਇਹ ਹਜੇ ਸ਼ੁਰੂਆਤ ਹੈ। ਅਗਰ ਬਾਕੀ ਜੋ ਅੱਜ ਬਾਰਾਂ ਸਕੂਲ ਲਾਂਚ ਕੀਤੇ, ਤਾਂ ਤੁਹਾਡਾ ਕਦੀ ਵੀ ਮੌਕਾ ਲੱਗੇ ਤੁਸੀਂ ਉਹਨਾਂ ਬਾਰਾਂ 'ਚ ਵੀ ਜਾ ਕੇ ਦੇਖੇ, ਤੁਹਾਨੂੰ ਇਕੁਅਲੀ ਗੁੱਡ ਮਿਲਣਗੇ। ਹਾਂ, ਕਿਤੇ ਸਵਿਮਿੰਗ ਪੂਲ ਨਹੀਂ, ਕਿਤੇ ਕੁਛ ਹੈ, ਕਿਤੇ ਕੋਈ ਨਾ ਕੋਈ ਸਪੋਰਟਸ ਐਕਟੀਵਿਟੀ ਸਭ ਜਗ੍ਹਾ, ਬਟ ਐਵਰੀ ਸਕੂਲ ਤੁਸੀਂ ਜਾਓਗੇ ਤੁਸੀਂ ਕਹੋਗੇ ਯਾਰ ਬਾ ਕਮਾਲ ਹੈ, ਇਸ ਜ਼ਿਲ੍ਹੇ ਦਾ ਸਭ ਤੋਂ ਸ਼ਾਨਦਾਰ ਸਕੂਲ ਹੈ। ਮੈਨੂੰ ਯਾਦ ਹੈ ਕਿ ਮੈਂ ਲੁਧਿਆਣੇ 'ਚ ਇੱਕ ਵਾਰੀ ਪੰਦਰਾਂ ਅਗਸਤ 'ਤੇ ਫੰਕਸ਼ਨ ਸੀ, ਮੈਂ ਆਇਆ ਸੀ, ਤਾਂ ਉਦੋਂ ਮੈਂ ਉਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਸਾਰੀ ਆਡੀਅੰਸ ਫਿਰ ਬੈਠੀ ਸੀ ਗੁਰੂ ਨਾਨਕ ਦੇਵ ਭਵਨ, ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਇੱਕ ਸਕੂਲ ਇੱਦਾਂ ਦਾ ਦੱਸੋ, ਪਝੱਤਰ ਸਾਲ ਹੋ ਗਏ ਹੈ, ਇੱਕ ਸਰਕਾਰੀ ਸਕੂਲ ਇੱਦਾਂ ਦਾ ਦੱਸੋ ਜੋ ਤੁਹਾਨੂੰ ਲੱਗੇ ਕਿ ਪ੍ਰਾਈਵੇਟ ਦੇ ਬਰਾਬਰ ਹੋਵੇ। ਪੂਰੀ ਆਡੀਅੰਸ ਤੋਂ ਕਿਸੇ ਇੱਕ ਨੇ ਨਹੀਂ ਕਿਹਾ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਹੁਣ ਬਣਾ ਕੇ ਦੇਵਾਂਗੇ। ਅੱਜ ਲੁਧਿਆਣੇ ਨੂੰ ਪਹਿਲਾਂ ਮਿਲ ਗਿਆ ਤੇ ਲੁਧਿਆਣੇ ਨੂੰ ਛੇ ਸਕੂਲ ਇੱਦਾਂ ਦੇ ਹੋਰ ਦੇ ਰਹੇ ਆ ਆਉਣ ਵਾਲੇ ਸਮੇਂ 'ਚ। ਛੇ ਸਕੂਲ ਇੱਦਾਂ ਦੇ ਹਰ ਪਾਰਟਸ ਦੇ ਵਿੱਚ ਹੋਣਗੇ, ਉੱਥੇ ਕੰਮ ਚੱਲ ਰਿਹਾ, ਡਿਜ਼ਾਈਨਸ ਬਣ ਰਹੇ, ਇੱਕ ਤੋਂ ਇੱਕ ਸੋਹਣਾ ਸਕੂਲ ਹੈ, ਕਿਤੇ ਕੋਈ ਫੈਸਿਲਿਟੀ, ਕਿਤੇ ਕੋਈ ਫੈਸਿਲਿਟੀ।
ਮੈਂ ਸਰ, ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਜਾ ਰਿਹਾ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਉਦੋਂ ਵਿਰੋਧੀਆਂ ਪਾਰਟੀਆਂ ਦੇ ਵਿਰੋਧ ਕਾਫੀ ਦੇਖਣ ਨੂੰ ਮਿਲਿਆ ਸੀ। ਕੀ ਲੱਗਦਾ ਕਿ ਹੁਣ ਵਿਰੋਧੀਆਂ ਦੇ ਜਵਾਬ ਮਿਲ ਗਿਆ ਹੋਵੇਗਾ?
ਨਹੀਂ, ਮੈਂ ਦੇਖੋ ਜੀ ਉਹਨਾਂ ਨੂੰ ਜਵਾਬ ਦੇਣ ਲਈ ਨਹੀਂ, ਇਹ ਆਪਣਾ ਕਰਮ ਕਰ ਰਹੇ ਹੈ। ਮੇਰਾ ਨਿੱਜੀ ਹਮੇਸ਼ਾ ਮੰਨਣਾ ਹੈ ਕਿ ਜੋ ਵੀ ਜੋ ਡਿਊਟੀ ਪਰਮਾਤਮਾ ਨੇ ਲਾਈ ਹੈ, ਪੰਜਾਬ ਦੀ ਆਵਾਮ ਨੇ ਲਾਈ ਹੈ, ਜਿਵੇਂ ਮੇਰੇ ਮੁੱਖ ਮੰਤਰੀ ਸਾਹਿਬ ਮੇਰੇ ਹਲਕੇ ਦੇ ਲੋਕਾਂ ਨੇ ਮੈਨੂੰ ਵਿਧਾਇਕ ਬਣਾਇਆ, ਜੇ ਮੇਰੇ ਹਲਕੇ ਦੇ ਲੋਕ ਮੈਨੂੰ ਵਿਧਾਇਕ ਹੀ ਨਾ ਬਣਾਉਂਦੇ ਮੈਂ ਮੰਤਰੀ ਨਹੀਂ ਬਣ ਸਕਦਾ ਸੀ। ਉਹਨੇ ਮੈਨੂੰ ਵਿਧਾਇਕ ਬਣਾਇਆ, ਮੇਰੀ ਪਾਰਟੀ ਨੇ, ਮੇਰੇ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਮੰਤਰੀ ਬਣਾਇਆ ਤੇ ਸਭ ਤੋਂ ਅਹਿਮ ਮਹਿਕਮਾ ਜੋ ਮੈਨੂੰ ਲੱਗਦਾ ਸਭ ਤੋਂ ਪਵਿੱਤਰ ਮਹਿਕਮਾ ਉਹ ਮੈਨੂੰ ਦਿੱਤਾ ਤੇ ਹੁਣ ਮੈਂ ਆਪਣਾ ਕਰਮ ਕਰ ਰਿਹਾ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਹਰ ਪਲ ਇਨ ਬੱਚਿਆਂ ਦੇ ਲਈ, ਪੰਜਾਬ ਦੇ ਭਵਿੱਖ ਲਈ ਲੱਗੇ ਰਹੀਏ। ਵਿਰੋਧੀਆਂ ਦਾ ਕੰਮ ਹੈ ਜੇ ਹੈ ਹੀ ਉਹਨੇ ਵਿਰੋਧ ਕਰੀ ਜਾਣਾ, ਕੁਛ ਨਾ ਕੁਛ ਲੱਭੀ ਜਾਣਾ, ਇਹਦੇ 'ਚੋਂ ਕੁਛ ਲੱਭਣਾ, ਉਹ ਲੱਭੀ ਜਾਣ, ਪਰ ਆਪਣਾ ਕਰਮ ਕਰੀ ਚਲੋ, ਕਰੀ ਚਲੋ। ਲੋਕ ਬਹੁਤ ਸਿਆਣੇ ਨੇ, ਲੋਕ ਆਪਣੇ ਆਪ ਫੈਸਲਾ ਕਰਨਗੇ।
ਵੈਸੇ ਜਦੋਂ ਸਰਕਾਰੀ ਸਕੂਲ ਦੀ ਗੱਲ ਆਉਂਦੀ ਹੈ ਤਾਂ ਦਿਮਾਗ ਦੇ ਵਿੱਚ ਉਹੀ ਪੁਰਾਣੀਆਂ ਫੋਟੋਆਂ ਘੁੰਮਦੀਆਂ ਨੇ, ਭੁੰਜੇ ਬੈਠੇ ਦਰੀਆਂ ਪਾ ਕੇ।
ਮੈਂ ਤੁਹਾਨੂੰ ਮੈਂ ਤੁਹਾਨੂੰ ਅੱਜ ਤੁਹਾਨੂੰ ਦੱਸਦਾ, ਉਹ ਵੀ ਤਸਵੀਰ ਬਹੁਤ ਬਦਲਤੀ ਹੈ। ਡੇਢ ਸਾਲਾਂ 'ਚ ਬਹੁਤ ਕੰਮ ਹੋਇਆ ਇਨਫਰਾਸਟ੍ਰਕਚਰ ਤੇ। ਤੁਸੀਂ ਆਪਣੇ ਆਪ ਇਹਦੇ ਵਿੱਚ ਵੀ ਤੁਹਾਨੂੰ ਖੁੱਲ੍ਹੀ ਛੁੱਟੀ ਹੈ, ਕਿਸੇ ਵੀ ਦਸ ਸਰਕਾਰੀ ਸਕੂਲਾਂ 'ਚ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਤੋਂ ਵੀ, ਚਾਹੇ ਗੁਰਦਾਸਪੁਰ ਜ਼ਿਲ੍ਹਾ ਲੈ ਲਿਓ, ਚਾਹੇ ਫਾਜ਼ਿਲਕਾ, ਚਾਹੇ ਮੋਹਾਲੀ, ਚਾਹੇ ਰੋਪੜ, ਲੁਧਿਆਣਾ, ਦਸ ਸਰਕਾਰੀ ਸਕੂਲਾਂ 'ਚ ਚਲੇ ਜਾਓ, ਤੁਹਾਨੂੰ ਦਸ ਦੇ ਵਿੱਚੋਂ ਅੱਠ ਦੇ ਵਿੱਚ ਕੰਮ ਹੁੰਦਾ ਮਿਲੂਗਾ ਪਿੰਡ ਪਿੰਡਾਂ ਦੇ ਸਕੂਲਾਂ 'ਚ।
ਇੱਕ ਲੱਖ ਤੋਂ ਵੱਧ ਫਰਨੀਚਰ ਭੇਜਿਆ ਜੀ ਅਸੀਂ। ਇਹਦਾ ਮਤਲਬ ਕਿ ਲਗਭਗ ਤਿੰਨ ਲੱਖ ਬੱਚਾ ਥੱਲੇ ਬੈਠਦਾ ਸੀ, ਚਾਰ ਦੀਵਾਰੀ ਨਹੀਂ ਸੀ, ਕਮਰੇ ਨਹੀਂ ਸੀ, ਤੇਰਾਂ ਹਜ਼ਾਰ ਕਮਰੇ ਲੱਗੇ ਹੋਏ ਹੈ। ਲੰਬਾ ਸਫ਼ਰ ਹੈ। ਮੈਂ ਤਾਂ ਇਹ ਕਹਿੰਦਾ ਕਿ ਜਦੋਂ ਤੱਕ ਉਸ ਪਿੰਡ ਦੇ ਲੋਕਾਂ ਨੂੰ ਨਹੀਂ ਲੱਗੂਗਾ ਨਾ ਸਾਡਾ ਸਕੂਲ ਸੁਧਰਿਆ, ਉਦੋਂ ਤੱਕ ਉਹ ਮੰਨਣਗੇ ਨਹੀਂ। ਤਾਂ ਹਰ ਇੱਕ ਪਿੰਡ ਦਾ ਸਕੂਲ ਸੁਧਾਰਨਾ।
ਤਾਂ ਬੈਂਸ ਸਾਹਿਬ, ਪਹਿਲਾਂ ਸਿਫਾਰਸ਼ਾਂ ਆਉਂਦੀਆਂ ਹੋਣਗੀਆਂ ਐਮ ਐਲ ਏ ਕੋਲ, ਮੰਤਰੀ ਕੋਲ, ਸਾਡੇ ਫਲਾਣੇ ਪ੍ਰਾਈਵੇਟ ਸਕੂਲ ਜਾਂ ਇੰਟਰਨੈਸ਼ਨਲ ਸਕੂਲ ਦੇ ਵਿੱਚ ਐਡਮਿਸ਼ਨ ਕਰਾ ਦਿਓ, ਤਾਂ ਹੁਣ ਲੱਗਦਾ ਕਿ ਲੋਕ ਸਰਕਾਰੀ ਸਕੂਲਾਂ ਵੱਲ ਨੂੰ ਭੱਜ ਰਹੇ ਨੇ?
ਨਹੀਂ ਨਹੀਂ ਬਿਲਕੁਲ ਆਉਣ ਵੀ ਲੱਗ ਪਿਆ ਤੇ ਬਟ ਇਹ ਜਿਹੜੇ ਅਸੀਂ ਸਿਸਟਮ ਇਦਾਂ ਦਾ ਬਣਾਤਾ, ਰੋਬਸਟ ਸਿਸਟਮ ਹੈ। ਈਵਨ ਮੈਂ ਵੀ ਕਿਸੇ ਬੱਚੇ ਦਾ ਦਾਖਲਾ ਨਹੀਂ ਕਰਾ ਸਕਦਾ। ਜਿਹੜਾ ਬੱਚਾ ਇਮਤਿਹਾਨ ਕਲੀਅਰ ਕਰੂਗਾ, ਉਹਨੂੰ ਹੀ ਦਾਖਲਾ ਮਿਲੂਗਾ। Thank you.
ਸੋ ਬਿਲਕੁਲ ਇਹ ਸਨ Harjot Bains, ਜਿਨ੍ਹਾਂ ਦੇ ਵੱਲੋਂ ਦੱਸਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾ ਸਰਕਾਰੀ ਸਕੂਲ ਹੈ ਜਿਹਦੇ ਕੋਲ ਹੁਣ ਖੁਦ ਦਾ ਜਿਹੜਾ ਕਿ ਆਪਦਾ ਸਵੀਮਿੰਗ ਪੂਲ ਹੈ। ਤਾਂ ਹਰ ਇੱਕ ਚੀਜ਼ ਦੀ ਜਿਹੜੀ ਕਿ ਫੈਸਿਲਿਟੀ ਹੈ, ਉਹ ਇਸ ਸਕੂਲ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸਿੱਖਿਆ ਕ੍ਰਾਂਤੀ ਦਾ ਵਾਅਦਾ ਕੀਤਾ ਗਿਆ ਸੀ, ਜੋ ਹੁਣ ਪੂਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।